ਮੀਤ ਅਨਮੋਲ ਦੀ Osho ਦੇ ਪ੍ਰਵਚਨਾਂ ਚੋਂ ਸੰਕਲਿਤ ਬੋਧ ਕਥਾਵਾਂ ਦੀ ਪੁਸਤਕ ਕੈਸਾ ਮਰਨਾ ਹੋਏ ਵਿੱਚੋਂ ਰਚਨਾ ਸੌ ਘੋੜੇ। ਤਿੱਬਤ ਦੀ ਇੱਕ ਪੁਰਾਣੀ ਕਹਾਣੀ ਹੈ ਕਿ ਦੋ ਭਰਾ ਸਨ, ਉਹਨਾਂ ਦਾ ਪਿਤਾ ਮਰ ਗਿਆ। ਉਸ ਕੋਲ ਸੌ ਘੋੜੇ ਸਨ। ਘੋੜਿਆਂ ਦਾ ਕੰਮ ਸੀ, ਸਵਾਰੀਆਂ ਢੋਣ ਦਾ ਕੰਮ ਸੀ। ਮਰਨ ਵੇਲੇ ਪਿਤਾ ਨੇ ਵੱਡੇ ਭਰਾ ਨੂੰ ਕਿਹਾ ਕਿ ਤੂੰ ਬੁੱਧੀਮਾਨ ਹੈ, ਛੋਟਾ ਤਾਂ ਅਜੇ ਛੋਟਾ ਹੈ, ਤੂੰ ਆਪਣੀ ਮਰਜ਼ੀ ਅਨੁਸਾਰ ਬਟਵਾਰਾ ਕਰ ਲਵੀਂ। ਤਾਂ ਵੱਡੇ ਭਰਾ ਨੇ ਪਿਤਾ ਦੇ ਮਰਨ ਤੋਂ ਬਾਅਦ ਬਟਵਾਰਾ ਕੀਤਾ। ਉਸ ਨੇ ਨੜਿਨਵੇਂ ਘੋੜੇ ਆਪ ਰੱਖ ਲਏ ਤੇ ਇੱਕ ਘੋੜਾ ਆਪਣੇ ਛੋਟੇ ਭਰਾ ਨੂੰ ਦੇ ਦਿੱਤਾ। ਆਸ-ਪਾਸ ਦੇ ਲੋਕ ਬਹੁਤ ਹੈਰਾਨ ਹੋਏ। ਗੁਆਂਢੀਆਂ ਨੇ ਕਿਹਾ ਵੀ ਕਿ ਇਹ ਤੂੰ ਕੀ ਕਰ ਰਿਹਾ? ਤਾਂ ਵੱਡੇ ਭਰਾ ਨੇ ਕਿਹਾ ਕਿ ਗੱਲ ਇਹ ਹੈ, ਉਹ ਤਾਂ ਅਜੇ ਛੋਟਾ ਹੈ ਤੇ ਇਸ ਨੂੰ ਸਮਝ ਵੀ ਘੱਟ ਹੈ, ਇਹ ਚਾਲੀ ਪੰਜਾਹ ਘੋੜਿਆਂ ਨੂੰ ਕਿਵੇਂ ਸੰਭਾਲੇਗਾ? ਇਸ ਲਈ ਮੈਂ ਨੜਿਨਵੇਂ ਲੈ ਲੈਂਦਾ ਹਾਂ ਤੇ ਇੱਕ ਉਸ ਨੂੰ ਦੇ ਦਿੰਦਾ ਹਾਂ। ਛੋਟਾ ਵੀ ਥੋੜ੍ਹੇ ਸਾਲਾਂ ਵਿੱਚ ਵੱਡਾ ਹੋ ਗਿਆ, ਪਰ ਉਹ ਇੱਕ ਨਾਲ ਬਹੁਤ ਖੁਸ਼ ਸੀ। ਇੱਕ ਹੀ ਕਾਫੀ ਸੀ, ਉਸ ਨੂੰ ਨੌਕਰ ਰੱਖਣ ਦੀ ਲੋੜ ਨਹੀਂ ਸੀ, ਕੋਈ ਵੱਖਰਾ ਪ੍ਰਬੰਧ ਨਹੀਂ ਸੀ ਕਰਨਾ ਪੈਂਦਾ। ਉਹ ਖੁਦ ਸ਼ਹਿਰ ਜਾਂਦਾ ਸੀ, ਕੰਮ ਕਰਕੇ ਵਾਪਸ ਆ ਜਾਂਦਾ ਸੀ। ਉਸ ਦਾ ਖਾਣ ਪੀਣ ਦਾ ਕੰਮ ਵਧੀਆ ਚੱਲ ਰਿਹਾ ਸੀ। ਉਹ ਦੇਖਦਾ ਕਿ ਵੱਡਾ ਭਰਾ ਬਹੁਤ ਪਰੇਸ਼ਾਨ ਹੈ। ਨੜਿਨਵੇਂ ਘੋੜੇ, ਨੜਿਨਵੇਂ ਹੀ ਪੰਗੇ। ਨੌਕਰ ਰੱਖਣੇ ਪਏ, ਤਬੇਲਾ ਬਣਾਉਣਾ ਪਿਆ। ਕਦੇ ਕੋਈ ਘੋੜਾ ਬਿਮਾਰ ਪੈ ਜਾਂਦਾ, ਕਦੇ ਕੁਝ ਹੋ ਜਾਂਦਾ, ਕਦੇ ਘੋੜਾ ਭੱਜ ਜਾਂਦਾ, ਕਦੇ ਕੋਈ ਨੌਕਰ ਨਾ ਆਉਂਦਾ। ਰਾਤ ਹੋ ਜਾਂਦੀ, ਕੁਵੇਲਾ ਹੋ ਜਾਂਦਾ, ਉਹ ਜਾਗਦਾ। ਇੱਕ ਦਿਨ ਵੱਡੇ ਭਰਾ ਨੇ ਆ ਕੇ ਛੋਟੇ ਭਰਾ ਨੂੰ ਕਿਹਾ ਕਿ ਮੇਰੀ ਤੈਨੂੰ ਇੱਕ ਬੇਨਤੀ ਹੈ ਕਿ ਤੇਰੇ ਕੋਲ ਜੋ ਇੱਕ ਘੋੜਾ ਹੈ ਉਹ ਵੀ ਤੂੰ ਮੈਨੂੰ ਦੇ ਦੇ। ਉਸਨੇ ਕਿਹਾ, ਕਿਉਂ? ਤਾਂ ਵੱਡੇ ਭਰਾ ਨੇ ਕਿਹਾ, ਤੇਰੇ ਕੋਲ ਇੱਕ ਹੀ ਘੋੜਾ ਹੈ, ਭਾਵੇਂ ਉਹ ਨਾ ਹੋਵੇ ਤੇਰਾ ਬਹੁਤ ਨੁਕਸਾਨ ਨਹੀਂ ਹੋਵੇਗਾ। ਮੇਰੇ ਕੋਲ ਨੜਿਨਵੇਂ ਹਨ, ਜੇ ਮੈਨੂੰ ਇੱਕ ਹੋਰ ਮਿਲ ਜਾਵੇ ਤਾਂ ਸੌ ਹੋ ਜਾਣਗੇ। ਮੇਰੇ ਲਈ ਇਹ ਇੱਕ ਵੱਡਾ ਸਵਾਲ ਹੈ ਕਿਉਂਕਿ ਮੇਰੇ ਕੋਲ ਨੜਿਨਵੇਂ ਹਨ, ਇੱਕ ਮਿਲਦੇ ਹੀ ਪੂਰਾ ਸੈਂਕੜਾ ਹੋ ਜਾਵੇਗਾ। ਇਸ ਲਈ ਮੇਰੀ ਸ਼ਾਖ ਅਤੇ ਸਨਮਾਨ ਦਾ ਸਵਾਲ ਹੈ। ਆਪਣੇ ਪਿਤਾ ਕੋਲ ਸੌ ਘੋੜੇ ਸਨ, ਘੱਟੋ ਘੱਟ ਸਾਡੇ ਪਿਤਾ ਦੀ ਇੱਜ਼ਤ ਦਾ ਸਵਾਲ ਵੀ ਇਸ ਨਾਲ ਜੁੜਿਆ ਹੋਇਆ। ਛੋਟੇ ਭਰਾ ਨੇ ਖੁਸ਼ ਹੋ ਕੇ ਕਿਹਾ ਕਿ ਤੁਸੀਂ ਇਹ ਘੋੜਾ ਵੀ ਲੈ ਜਾਓ। ਛੋਟਾ ਭਰਾ ਉਸ ਦਿਨ ਤੋਂ ਹੋਰ ਵੀ ਆਨੰਦ ਵਿੱਚ ਹੋ ਗਿਆ ਕਿਉਂਕਿ ਹੁਣ ਉਹ ਖੁਦ ਹੀ ਘੋੜੇ ਦਾ ਕੰਮ ਕਰਨ ਲੱਗ ਪਿਆ ਸੀ। ਹੁਣ ਤੱਕ ਕਦੇ ਘੋੜਾ ਬਿਮਾਰ ਪੈ ਜਾਂਦਾ ਸੀ, ਕਦੇ ਦਵਾਈ ਲਿਆਉਣੀ ਪੈਂਦੀ ਸੀ, ਘੋੜਾ ਭੁੱਖਾ ਹੁੰਦਾ ਸੀ, ਉਸ ਦੇ ਖਾਣ ਦਾ ਪ੍ਰਬੰਧ ਵੀ ਕਰਨਾ ਪੈਂਦਾ ਸੀ। ਕਦੇ-ਕਦੇ ਤਾਂ ਘੋੜਾ ਵੀ ਜਾਣ ਲਈ ਰਾਜ਼ੀ ਨਹੀਂ ਹੁੰਦਾ ਸੀ, ਅੜ ਜਾਂਦਾ ਸੀ। ਹੁਣ ਤੱਕ ਘੋੜੇ ਲਈ ਕੰਮ ਕਰਨਾ ਪੈਂਦਾ ਸੀ, ਉਸ ਦੀ ਲਗਾਮ ਫੜ ਕੇ ਚੱਲਣਾ ਪੈਂਦਾ ਸੀ। ਹੁਣ ਇਹ ਝੰਜਟ ਵੀ ਖਤਮ ਹੋ ਗਿਆ। ਹੁਣ ਉਹ ਆਪਣਾ ਮਾਲਕ ਬਣ ਗਿਆ। ਹੁਣ ਉਹ ਆਪ ਹੀ ਬੋਝ ਚੁੱਕਦਾ, ਲੋਕਾਂ ਨੂੰ ਯਾਤਰਾ ਕਰਾਉਂਦਾ। ਪਰ ਵੱਡਾ ਬਹੁਤ ਪਰੇਸ਼ਾਨ ਹੋ ਗਿਆ। ਉਹ ਬਿਮਾਰ ਰਹਿਣ ਲੱਗਾ। ਉਹ ਸੋਚਣ ਲੱਗਾ ਕਿ ਸੌ ਵਿੱਚੋਂ ਹੁਣ ਇੱਕ ਵੀ ਘੱਟ ਨਾ ਜਾਵੇ, ਕੋਈ ਘੋੜਾ ਮਰ ਨਾ ਜਾਵੇ, ਕੋਈ ਘੋੜਾ ਗੁਆਚ ਨਾ ਜਾਵੇ, ਨਹੀਂ ਤਾਂ ਵੱਡੀ ਸਮੱਸਿਆ ਹੋ ਜਾਵੇਗੀ।
ਮਾਰਪਾ ਇਹ ਕਹਾਣੀ ਅਕਸਰ ਸੁਣਾਉਂਦਾ ਹੁੰਦਾ ਸੀ। ਇੱਕ ਤਿੱਬਤੀ ਫਕੀਰ ਸੀ, ਉਹ ਅਕਸਰ ਇਹ ਕਹਾਣੀ ਸੁਣਾਉਂਦਾ ਹੁੰਦਾ ਸੀ ਅਤੇ ਉਹ ਕਹਿੰਦਾ ਸੀ, ਮੈਂ ਦੋ ਤਰ੍ਹਾਂ ਦੇ ਲੋਕ ਹੀ ਦੇਖੇ ਹਨ। ਇੱਕ ਉਹ ਜੋ ਚੀਜ਼ਾਂ ਤੇ ਇੰਨਾ ਭਰੋਸਾ ਕਰ ਲੈਂਦੇ ਹਨ ਕਿ ਉਹ ਉਹਨਾਂ ਦੇ ਕਾਰਨ ਹੀ ਪਰੇਸ਼ਾਨ ਹੋ ਜਾਂਦੇ ਹਨ, ਤੇ ਇੱਕ ਉਹ ਜੋ ਆਤਮ ਵਿਸ਼ਵਾਸ ਨਾਲ ਇੰਨੇ ਭਰੇ ਹੁੰਦੇ ਹਨ ਕਿ ਚੀਜ਼ਾਂ ਉਹਨਾਂ ਨੂੰ ਪਰੇਸ਼ਾਨ ਨਹੀਂ ਕਰ ਪਾਉਂਦੀਆਂ। ਸਿਰਫ ਦੋ ਹੀ ਤਰ੍ਹਾਂ ਦੇ ਲੋਕ ਹਨ ਇਸ ਧਰਤੀ ਤੇ। ਦੂਜੀ ਕਿਸਮ ਦੇ ਲੋਕ ਬਹੁਤ ਘੱਟ ਹਨ ਤੇ ਇਸ ਲਈ ਧਰਤੀ ਉੱਤੇ ਆਨੰਦ ਦਾ ਵਰਤਾਰਾ ਬਹੁਤ ਘੱਟ ਹੈ। ਇਹ ਧਰਤੀ ਉੱਤੇ ਜੋ ਇੰਨਾ ਜ਼ਿਆਦਾ ਦੁੱਖ ਹੈ ਕਿਉਂਕਿ ਦੁਨੀਆ ਪਹਿਲੀ ਕਿਸਮ ਦੇ ਲੋਕਾਂ ਨਾਲ ਭਰੀ ਪਈ ਹੈ। ਧੰਨਵਾਦ।